ਬਾਬੂਸ਼ਾਹੀ ਟਾਈਮ ਤੇ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਸਾਂਝੇ ਕਰ ਰਹੇ ਹਾਂ ਪਟਿਆਲਾ ਤੋਂ, ਸਨੌਰੀ ਅੱਡੇ ਤੋਂ, ਜਿੱਥੇ ਪਹਿਲਾਂ ਵੀ ਬਹੁਤ ਸਾਰੇ ਪੁਲਿਸ ਦੇ ਐਕਸ਼ਨ ਤੇ ਬਹੁਤ ਸਾਰੀਆਂ ਜਿਹੜੀਆਂ ਰੇਡਾਂ ਨੇ ਨਸ਼ੇ ਨੂੰ ਲੈ ਕੇ ਇਸ ਇਲਾਕੇ ਦੇ ਵਿੱਚ ਕੀਤੀਆਂ ਜਾਂਦੀਆਂ ਸਨ। ਦੂਰ ਦੂਰ ਤੱਕ ਤੁਹਾਨੂੰ ਮੈਂ ਇਲਾਕਾ ਦਿਖਾ ਰਿਹਾ ਵੀ ਬਹੁਤ ਸਾਰੇ ਜਿਹੜੇ ਲੋਕ ਨੇ, ਇੱਥੋਂ ਦੇ ਜਿਹੜੇ ਵਸਨੀਕ ਨੇ, ਉਹ ਨਸ਼ਿਆਂ ਦੇ ਨਾਲ ਲਿਪਤ ਸਨ। ਸੋ ਪੰਜਾਬ ਸਰਕਾਰ ਦਾ ਨਸ਼ਿਆਂ ਤੇ ਇੱਕ ਵੱਡਾ ਐਕਸ਼ਨ ਜਿਹੜਾ ਹੈਗਾ ਉਹ ਪਟਿਆਲਾ ਦੇ ਵਿੱਚ ਵੇਖਣ ਨੂੰ ਮਿਲਿਆ ਹੈ। ਤੁਸੀਂ ਵੇਖ ਰਹੇ ਹੋ ਵੀ JCB machine, high power machine, ਜੋ ਦੋ ਤਿੰਨ ਮੰਜ਼ਲਾਂ ਤੱਕ ਜਿਹੜੇ ਉਪਕਰਨ ਨੇ ਉਹ ਢਾਉਣ ਦੀ ਸਮਰੱਥਾ ਰੱਖਦੇ ਨੇ। ਤੁਸੀਂ ਵੇਖ ਰਹੇ ਹੋ ਵੀ ਇਸ ਮਸ਼ੀਨ ਦੇ ਜ਼ਰੀਏ ਦੋ ਮੰਜ਼ਲੀ ਜਿਹੜਾ ਮਕਾਨ ਹੈ ਉਸ ਨੂੰ ਕਿੱਦਾਂ ਢਹਿ ਢੇਰੀ ਕੀਤਾ ਗਿਆ ਹੈ। ਐਸਐਸਪੀ ਪਟਿਆਲਾ ਨਾਨਕ ਸਿੰਘ ਜੋ ਕਿ ਇਸ ਦੀ ਅਗਵਾਈ ਕਰ ਰਹੇ ਹਨ, ਹੋਰ ਹੇਠਲੇ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਇੱਥੇ ਵੱਡੀ ਪੱਧਰ ਤੇ ਪੁਲਿਸ ਅਮਲਾ ਤਾਇਨਾਤ ਕੀਤਾ ਗਿਆ ਹੈ, ਕਿਉਂਕਿ ਬਸਤੀ ਦੇ ਵਿੱਚ ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਨੇ ਵੀ ਕੁਝ ਲੋਕ ਪੁਲਿਸ ਦੇ ਨਾਲ ਵੀ ਝੜਪ ਕਰ ਲੈਂਦੇ ਨੇ, ਪਰ ਲੇਕਿਨ ਸੁਰੱਖਿਆ ਜਿਹੜੇ ਪ੍ਰਬੰਧ ਨੇ ਪਹਿਲਾਂ ਮਜ਼ਬੂਤ ਕੀਤੇ ਗਏ, ਉਸ ਤੋਂ ਬਾਅਦ ਜਿਹੜੀ ਜੇਸੀਬੀ ਚਲਾਉਣ ਦੀ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਸੋ ਗੱਲ ਕਰੀਏ ਸੂਬੇ ਭਰ ਦੇ ਵਿੱਚ, ਮੈਂ ਪਿਛਲੇ 4-5 ਦਹਾਕਿਆਂ ਦੀ ਗੱਲ ਕਰਨਾ ਚਾਹੁੰਦਾ ਵਾਂ ਤੇ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਸਨ ਭੁੱਕੀ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਥਾਣੇ, ਜਿਵੇਂ ਪਸਿਆਣਾ ਥਾਣਾ ਹੈ, ਇਸ ਦੇ ਨਾਲ ਪਿੰਡ ਨੇ, ਬਹੁਤ ਸਾਰੇ ਮਾਮਲੇ ਦਰਜ ਨੇ। ਔਰਤਾਂ ਜਿਹੜੀਆਂ ਨੇ ਭੁੱਕੀ ਨਹੀਂ ਬਲਕਿ ਚੈਨੀ, ਬਹੁਤ ਸਾਰੀਆਂ ਸਨੈਚ ਦੀਆਂ ਘਟਨਾਵਾਂ ਵੱਖ-ਵੱਖ ਮੇਲਿਆਂ ਦੇ ਵਿੱਚ ਵੀ ਹੁੰਦੀਆਂ। ਲੇਕਿਨ ਹੁਣ ਜਿਹੜੇ ਬੜੇ ਡੇਂਜਰਸ, ਬੜੇ ਖਤਰਨਾਕ ਜਿਹੜੇ ਨਸ਼ੇ ਨੇ, ਸਮੈਕ, ਪਟਿਆਲਾ ਦੇ ਪਿੰਡਾਂ ਦੀ ਨਿਸ਼ਾਨਦੇਹੀ ਪਟਿਆਲਾ ਪੁਲਿਸ ਵੱਲੋਂ ਕੀਤੀ ਗਈ ਸੀ। ਸੋ ਅੱਜ ਜਿਹੜਾ ਐਕਸ਼ਨ ਹੈ ਤੁਸੀਂ ਵੇਖ ਰਹੇ ਹੋ ਇੱਕ ਜੇਸੀਬੀ ਮਸ਼ੀਨ ਹੋਰ ਇੱਕ ਛੋਟੀ ਜਿਹੜੀ ਮਸ਼ੀਨ ਹੈ, ਛੋਟੀ ਸਮਰੱਥਾ ਵਾਲੀ ਮਸ਼ੀਨ ਹੈ, ਉਸ ਦੁਆਰਾ ਫਿਰ ਮਕਾਨ ਤੇ ਜਿਹੜੀ ਕਾਰਵਾਈ ਹੈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਵੀ ਤਸਵੀਰਾਂ ਦੇ ਵਿੱਚ ਹਰ ਪਾਸੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਮਜ਼ਬੂਤ ਕੀਤੇ ਗਏ ਨੇ। ਚਾਰੇ ਪਾਸੇ ਬਹੁਤ ਸਾਰੇ ਕੋਠੇ ਚੁਬਾਰੇ ਨੇ, ਉੱਥੇ ਵੀ ਪੁਲਿਸ ਜਿਹੜਾ ਅਮਲਾ ਹੈ, ਤਿੱਖੀ ਬਾਜ਼ ਵਰਗੀ ਉਹਨਾਂ ਦੀ ਅੱਖ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਤਸਵੀਰਾਂ ਦੇ ਵਿੱਚ ਇਹ ਉਹ ਇਲਾਕਾ ਹੈ, ਉਹ ਬਸਤੀ ਵਾਲਾ ਜਿਹੜਾ ਇਲਾਕਾ ਹੈ, ਤੁਸੀਂ ਵੇਖ ਰਹੇ ਹੋ ਵੀ ਲੇਡੀਜ਼ ਜਿਹੜੀਆਂ ਕਾਂਸਟੇਬਲ ਨੇ ਉਹ ਵੀ ਤਾਇਨਾਤ ਕੀਤੀਆਂ ਗਈਆਂ ਨੇ। ਇਸੇ ਹੀ ਇਲਾਕੇ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਸਰਚ ਆਪਰੇਸ਼ਨ ਪਿਛਲੇ 1-2 ਸਾਲਾਂ ਦੇ ਵਿੱਚ ਚਲਾਏ ਗਏ ਨੇ, ਕਿਉਂਕਿ ਨਸ਼ੇ ਦੇ ਨਾਲ ਬਦਨਾਮ ਜਿਹੜੇ ਕੁਝ ਲੋਕ ਸੀ, ਉਹਨਾਂ ਦੇ ਕਰਕੇ ਸਾਰਾ ਜਿਹੜਾ ਇਲਾਕਾ ਹੈ ਉਹ ਬਦਨਾਮ ਹੁੰਦਾ ਸੀ। ਅੱਜ ਇਸ ਐਕਸ਼ਨ ਦੇ ਨਾਲ, ਇੱਕ ਵੱਡੀ ਕਾਰਵਾਈ ਦੇ ਨਾਲ ਜਿਹੜੀ ਲੋਕ ਚੇਤਨਾ, ਜਿਹੜੀ ਲੋਕ ਰਾਏ ਹੈ ਇਸ ਮਾਮਲੇ ਦੇ ਵਿੱਚ, ਮਕਾਨ ਢਾਉਣ ਦੇ ਮਾਮਲੇ 'ਚ ਬਹੁਤ ਸਾਰੀਆਂ ਲੋਕ ਜਿਹੜੀਆਂ ਰਾਏ ਨੇ ਉਹ ਵੀ ਸਾਹਮਣੇ ਆਉਣਗੀਆਂ ਵੀ ਆਖਿਰ ਪੰਜਾਬ ਸਰਕਾਰ ਦਾ ਜਿਹੜਾ ਐਕਸ਼ਨ ਹੈ, ਜਿਹੜਾ ਉਪਰਾਲਾ ਹੈ, ਉਹ ਸ਼ਲਾਘਾਯੋਗ ਹੈ ਕਿ ਇਹ ਵਾਜਿਬ ਹੈ। ਸੋ ਬਹੁਤ ਸਾਰੇ ਜਿਹੜੇ ਸਵਾਲ ਨੇ, ਜਦੋਂ ਕੋਈ ਗੱਲਬਾਤ ਹੁੰਦੀ ਹੈ ਤਾਂ ਬਹੁਤ ਸਾਰੇ ਜਿਹੜੇ ਸਵਾਲ ਨੇ, ਬੁੱਧੀਜੀਵੀ ਵਰਗ ਹੈ, ਲੇਖਕ ਨੇ, ਚਿੰਤਕ ਨੇ, ਬਹੁਤ ਸਾਰੀਆਂ ਚੀਜ਼ਾਂ ਇਸ ਮਾਮਲੇ ਵਿੱਚ ਉੱਠ ਕੇ ਸਾਹਮਣੇ ਆਉਂਦੀਆਂ ਨੇ। ਸੋ ਅੱਜ ਹੀ ਇੱਕ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਵਿਧਾਨ ਸਭਾ ਦੀ, ਜਿਹੜੀ ਕੈਬਨਿਟ ਉਹਦੇ ਵਿੱਚ ਬਣਾਈ ਗਈ ਹੈ। ਹਰਪਾਲ ਚੀਮਾ ਨੇ, ਉਹਨਾਂ ਦੇ ਵਿੱਚ ਬਲਵੀਰ ਸਿੰਘ ਨੇ, ਤਰਨਪ੍ਰੀਤ ਸਿੰਘ ਨੇ, ਅਮਨ ਅਰੋੜਾ ਨੇ ਤੇ ਲਾਲਜੀਤ ਭੁੱਲਰ, ਇਹਨਾਂ ਦੀ ਪੰਜ ਮੈਂਬਰੀ ਕਮੇਟੀ ਵੀ ਬਣਾਈ ਗਈ ਹੈ। ਇਸ ਕਮੇਟੀ ਨੂੰ ਕੀ ਅਧਿਕਾਰ ਮਿਲਦੇ ਨੇ, ਕੀ ਅਖਤਿਆਰ ਮਿਲਣਗੇ, ਉਹ ਭਵਿੱਖ ਦੀ ਬੁੱਕਲ ਵਿੱਚ ਹੈ, ਉਹ ਵੀ ਅਜੇ ਗੱਲਾਂ ਸਾਹਮਣੇ ਆਉਣਗੀਆਂ। ਲੇਕਿਨ ਅੱਜ ਦੀ ਇਸ ਕਾਰਵਾਈ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਸਿੱਧੀਆਂ ਤਸਵੀਰਾਂ ਬਾਬੂਸ਼ਾਹੀ ਦੇ ਉੱਪਰ ਤੁਹਾਨੂੰ ਦਿਖਾ ਰਿਹਾ ਵੀ ਲਗਭਗ ਜਿਹੜਾ ਮਕਾਨ ਹੈ, ਦੋ ਮੰਜ਼ਲੀ ਮਕਾਨ ਹੈ, ਉਸ ਨੂੰ ਢੇਰੀ ਕੀਤਾ ਜਾ ਸਕਿਆ। ਉਸ ਦੇ ਨਾਲ ਹੀ ਉੱਪਰ ਜਿਹੜਾ ਮਕਾਨ ਹੈ, ਕਈ ਵਾਰੀ ਕੁਝ ਸ਼ੌਂਕ ਹੁੰਦੇ ਨੇ ਕਬੂਤਰ ਜਿਹੜੇ ਨੇ, ਕਬੂਤਰ ਵੀ ਤੁਹਾਨੂੰ ਦਿਖਾ ਰਿਹਾ, ਕਿਉਂਕਿ ਕਬੂਤਰਾਂ ਦਾ ਅੱਡਾ ਸੀ, ਉਹਨਾਂ ਦਾ ਘਰ ਸੀ। ਸੋ ਇਹ ਪਾਲੇ ਹੋਏ ਕਬੂਤਰ ਨੇ, ਇਹ ਵੀ ਇੱਕ ਮੁਹੱਬਤ ਦਾ ਪੈਗਾਮ ਹੁੰਦੇ ਨੇ, ਜਿੱਥੇ ਹੀ ਉੱਡਦੇ ਨੇ ਫਿਰ ਦੁਬਾਰਾ ਉਸੇ ਪੋਜੀਸ਼ਨ ਦੇ ਉੱਪਰ ਆ ਕੇ ਉੱਪਰ ਬੈਠਦੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਉਹ ਮੁੜ ਮੁੜ ਆਪਣੇ ਘਰ ਵੱਲ ਨੂੰ ਪਰਤ ਰਹੇ ਨੇ, ਕਬੂਤਰ ਵੀ ਵੇਖ ਰਹੇ ਨੇ ਵੀ ਆਖਰ ਕੀ ਇਹ ਭਾਣਾ ਵਾਪਰਿਆ। ਸੋ ਜੇਸੀਬੀ ਮਸ਼ੀਨ, ਛੋਟੀ ਜੇਸੀਬੀ ਮਸ਼ੀਨ ਹੈ ਜਿਹੜੀ, ਉਹ ਵੀ ਲਿਆਂਦੀ ਗਈ ਹੈ। ਜੇਸੀਬੀ ਮਸ਼ੀਨ ਦੇ ਨਾਲ ਫਿਰ ਜਿਹੜਾ ਅਧੂਰਾ ਮਕਾਨ ਜਿਹੜਾ ਟੁੱਟ ਭੱਜ ਗਿਆ, ਉਸ ਨੂੰ ਚੰਗੀ ਤਰ੍ਹਾਂ ਨਸ਼ਟ ਕਰਨ ਦੇ ਲਈ ਅਗਲੀ ਜਿਹੜੀ ਕਾਰਵਾਈ ਹੈ ਫਿਰ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ ਵੀ ਚੰਡੀਗੜ੍ਹ ਤੋਂ ਪ੍ਰਿੰਟ ਇਲੈਕਟ੍ਰੋਨਿਕਸ ਜਿਹੜਾ ਮੀਡੀਆ ਇੱਥੇ ਪਹੁੰਚਿਆ ਗਿਆ। ਸੈਕਸ਼ਨ ਦੇ ਵਿੱਚ ਜਿਹੜੀ ਕਾਰਵਾਈ, ਵੱਡੀ ਕਾਰਵਾਈ ਹੈ। ਤੁਸੀਂ ਵੇਖ ਰਹੇ ਹੋ ਵੀ ਲੋਕ ਦੂਰ ਦੂਰ ਤੱਕ ਜਿਹੜੇ ਲੋਕ ਨੇ ਇਸ ਮਕਾਨ ਨੂੰ ਢਹਿ ਢੇਰੀ ਹੁੰਦਾ ਵੇਖ ਰਹੇ ਨੇ, ਆਪਣੇ ਚੁਬਾਰਿਆਂ ਦੇ ਉੱਪਰ, ਕੋਠਿਆਂ ਦੇ ਉੱਪਰ ਬੈਠੇ ਨੇ। ਉਧਰੋਂ ਜਿਹੜਾ ਮੌਸਮ ਹੈ ਉਹ ਵੀ ਮੀਂਹ ਵਾਲਾ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ ਪਟਿਆਲਾ ਤੋਂ। ਕੁਝ ਰੈਪੀਡੈਕਸ ਵੀ ਜਿਹੜੀਆਂ ਨੇ ਉਹ ਵੀ ਮੰਗਾਈ ਗਈਆਂ ਨੇ ਫੋਰਸਿਸ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾਹੌਲ ਐਦਾਂ ਦਾ ਨਾ ਬਣੇ। ਰੈਪੀਡੈਕਸ ਜਿਹੜੀਆਂ ਫੋਰਸਿਸ ਵਗੈਰਾ ਨੇ ਉਹ ਵੀ ਨਾਲ ਪੰਜਾਬ ਪੁਲਿਸ ਦੇ ਲਗਾਈ ਗਈਆਂ ਨੇ। ਸੋ ਐਸਐਸਪੀ ਨਾਨਕ ਸਿੰਘ ਜਿਹੜੇ ਨੇ ਇਸ ਦੀ ਅਗਵਾਈ ਜਿਹੜੀ ਹੈਗੇ ਨੇ ਕਰ ਰਹੇ ਨੇ। ਤੁਸੀਂ ਵੇਖ ਰਹੇ ਹੋ ਵੀ ਲਗਾਤਾਰ ਜਿਹੜਾ ਐਕਸ਼ਨ ਹੈ, ਜੇਸੀਬੀ ਦਾ ਐਕਸ਼ਨ ਹੈ, ਉਹ ਜਾਰੀ ਹੈ। ਸੋ ਜੇਸੀਬੀ ਚਲਾਉਣ ਵਾਲੇ ਜਿਹੜੇ ਮਾਹਿਰ ਡਰਾਈਵਰ, ਉਹਨਾਂ ਨੂੰ ਪਤਾ ਹੁੰਦਾ ਵੀ ਮਕਾਨ ਦੀ ਲੋਕੇਸ਼ਨ ਨੂੰ ਕਿਸ ਦੀਵਾਰ ਤੋਂ ਕਿਸ ਸਥਿਤੀ ਦੇ ਨਾਲ ਢਾਉਣਾ ਹੈ, ਕਿੱਦਾਂ ਦਾ ਐਕਸ਼ਨ ਲੈਣਾ ਹੈ। ਉਹ ਡਰਾਈਵਰ ਦੀ ਆਪਣੀ ਸੂਝ-ਬੂਝ ਜਿਹੜੀ ਉਹ ਸਮਝ ਹੁੰਦੀ। ਕਈ ਵਾਰੀ ਮਕਾਨ ਡਿੱਗ ਵੀ ਜਾਂਦਾ ਹੈ, ਨੁਕਸਾਨ ਹੋਣ ਤੋਂ ਬਚਣ ਦੇ ਲਈ ਆਪਣੀ ਸੂਝ-ਬੂਝ ਦੇ ਨਾਲ ਉਸ ਨੂੰ ਵਿਉਂਤਬੰਦੀ ਦੇ ਨਾਲ ਹੀ ਜਿਹੜਾ ਹੈਗਾ ਉਹ ਢਾਇਆ ਜਾਂਦਾ ਹੈ। ਵਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।